ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਆ ਪਿੰਡ ਪਰਿੰਗੜੀ, ਪੱਟੀ ਤਹਿਸੀਲ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਬਿੰਦੇ ਭਿੰਦੇ ਵੀਰ ਦੇ ਕੋਲ ਆ ਗਏ ਆ ਦੋਸਤੋ। ਬਿਲਕੁਲ ਛੋਟੇ ਛੋਟੇ ਰੇਟਾਂ ਦੇ ਉੱਤੇ ਵੀਰ ਪਸ਼ੂ ਲੈ ਕੇ ਆਉਂਦੇ ਆ। ਪਸ਼ੂ ਵਪਾਰ ਦਾ ਕਿੱਤਾ। ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਦਿਖਾਈਆਂ ਨੇ ਇਹਨਾਂ ਦੇ ਇਸ ਕਿੱਲੇ ਤੋਂ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਉਣੀਆਂ ਨੇ। ਪਰਿੰਗੜੀ ਪਿੰਡ ਹਰੀਕੇ ਪੱਤਨ ਤੋਂ ਸਿਰਫ ਕੋਈ 8-7 ਕਿਲੋਮੀਟਰ ਦੀ ਦੂਰੀ, ਵੱਡੀ ਕਰਤੋਵਾਲ ਪਿੰਡ ਲਾਗੇ ਆ, ਪਨਗੋਟਾ ਪਿੰਡ, ਬੱਠੇ ਭੈਣੀ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਸੋ ਕੋਈ ਵੀ ਭਰਾ ਆਪਣਾ ਆ ਰਿਹਾ ਤੇ ਹਰੀਕੇ ਪੱਤਨ ਤੋਂ 8 ਕਿਲੋਮੀਟਰ ਦੀ ਦੂਰੀ ਆ। ਮਾਲਵੇ ਵਾਲੀ ਸਾਈਡ ਤੋਂ ਆ ਰਹੇ ਹੋ, ਹਰੀਕੇ ਪੱਤਨ ਸਤਲੁਜ ਦਰਿਆ ਜਦੋਂ ਪਾਰ ਕਰਦੇ ਆ, ਸਿਰਫ 6, 7, 8 ਕਿਲੋਮੀਟਰ ਸਫ਼ਰ ਤੁਹਾਨੂੰ ਤੈਅ ਕਰਨਾ ਪੈਣਾ। ਪਿੰਡ ਪਰਿੰਗੜੀ ਤੁਸੀਂ ਪਹੁੰਚ ਜਾਓਗੇ। ਤਰੀਕ ਅੱਜ 7 ਅਗਸਤ, ਸਮਾਂ ਮਾਰਨਿੰਗ ਦੇ ਕੋਈ 11 ਕੁ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਚਾਰ ਵਹਿੜਾਂ ਦਿਖਾਉਣੀਆਂ ਨੇ, ਬੜੇ ਜਾਇਜ਼ ਰੇਟਾਂ ਦੇ ਵਿੱਚ ਪਸ਼ੂ ਮਿਲ ਜਾਣੇ ਆ। ਜਿਹੜੇ ਭਰਾ ਮੇਰੇ ਨੇ ਅੱਗੇ ਚਾਹ ਪਾਣੀ ਦਾ ਵੀ ਡੰਗ ਸਾਰਨਾ ਹੈ, ਪੈਸੇ ਤੁਹਾਡੀ ਜੇਬ ਦੇ ਵਿੱਚ ਥੋੜੇ ਆ, ਥੋੜੇ ਖਰਚ ਕਰਨੇ ਆ, ਉਹ ਭਾਅ ਪੜਤੇ ਦੇ ਵਿੱਚ ਵੀ ਤੁਹਾਨੂੰ ਇੱਕ ਵੱਛੀ ਦਿਖਾਉਣੀ ਆਪਾਂ। ਮੁੱਲ ਮੇਰੇ ਭਰਾ ਵੇਖੀ ਚੱਲਿਆ ਜੇ, ਮਿੰਟਾਂ ਸਕਿੰਟਾਂ ਦੀ ਖੇਡ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਬਿੰਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਭਿੰਦੇ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜੂ ਜੀ, ਸਤਿ ਸ਼੍ਰੀ ਅਕਾਲ।
ਹੋਰ ਕਾਇਮ ਭਾਜੀ?
ਹਾਂ, ਵਧੀਆ ਵਧੀਆ ਕਿਰਪਾ।
ਬਹੁਤ ਚੜ੍ਹਦੀ ਕਲਾ, ਤੁਸੀਂ ਸੁਣਾਓ?
ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਬਿੰਦੇ ਭਿੰਦੇ ਵੀਰ, ਥੋੜਾ ਜਿਹਾ ਵਕਫਾ ਪੈ ਗਿਆ
ਹਾਂਜੀ।
ਵੀ ਝੋਨੇ ਕਰਕੇ ਪਿਆ ਥੋੜਾ ਜਿਹਾ।
ਝੋਨੇ ਦੇ ਕਰਕੇ ਆ।
ਹਾਂਜੀ, ਹੁਣ ਕੰਮ ਚੱਲੀ ਯਾਰ, ਰੁੱਝੇ ਆ, ਡੰਗਰ ਵਿਕੀ ਗਏ ਆਪਾਂ।
ਕੰਮ ਕੁਮ ਹੀ ਰੁੱਝੇ ਰਹਿਣਾ।
ਆ ਠੀਕ ਆ,
ਡੰਗਰ ਇੱਕ ਦੋ ਲਿਆਈਦੇ ਥੋੜੇ ਜਿਹੇ ਕਰਕੇ ਕਰਕੇ ਵੀ ਝੋਨਾ ਰੁੱਝੇ ਆ।
ਠੀਕ ਆ।
ਹੁਣ ਕਿਰਪਾ ਬਾਪੂ, ਚੱਲ ਪਿਆ ਕੰਮ ਹੁਣ।
ਚਲੋ ਨਾਲੇ ਇੱਕ ਗੱਲ ਵੀ ਹੁਣ ਝੋਨਾ ਵੀ ਸਾਂਭਿਆ ਗਿਆ, ਝੋਨਾ ਹੁਣ ਸਪਰੇਆਂ ਤੇ ਆ ਗਿਆ।
ਸਾਂਭਿਆ ਗਿਆ, ਹਾਂਜੀ, ਸਾਰੇ ਕੰਮ ਹੋ ਗਏ। ਹਾਂਜੀ
ਹੁਣ ਤਾਂ ਬਸ ਕਰਮਾਂ ਵਾਲਾ ਮਹੀਨੇ ਸਵਾ ਮਹੀਨੇ ਦੀ ਖੇਡ ਆ, ਝੋਨਾ ਪੱਕ ਕੇ ਤਿਆਰ ਹੋ ਜਾਣਾਗਾ।
ਹਾਂਜੀ ਹਾਂਜੀ, ਕੋਈ ਚੱਕਰ ਆ।
ਬਸ ਹੀ ਬਸ ਰਾਜੂ।
ਤੇ ਬਾਕੀ ਫਸਲ ਚੰਗੀ ਵੀਰੇ?
ਫਸਲ ਵਧੀਆ, ਕਿਰਪਾ ਬਾਪੂ ਦੀ।
ਠੀਕ ਆ।
ਹਾਂਜੀ
ਤੇ ਇਹ ਦੋਸਤੋ ਥੋੜਾ ਜਿਹਾ ਕਾਰਨ ਵਿੱਚ ਰਹਿੰਦਾ ਕਿਉਂਕਿ ਜ਼ਿਮੀਂਦਾਰ ਭਰਾ ਨੇ ਆਪਣੇ ਸਾਰੇ ਨਾਲ ਦੀ ਨਾਲ ਸਾਈਡ ਬਿਜ਼ਨਸ ਆ, ਸਾਈਡ ਹੀ ਕੀਤਾ ਵਾ।
ਹਾਂਜੀ,
ਤੇ ਜੇਕਰ ਉਧਰ ਫਸਲ ਝੋਨੇ ਦੀ ਹੋਵੇ ਤੇ ਮੈਨੂੰ ਲੱਗਦਾ ਵੀ ਉਹਦੇ ਵਿੱਚੋਂ ਕਿਤੇ ਨਾ ਕਿਤੇ ਰਿਸ਼ਤੇਦਾਰੀ ਦੇ ਵਿੱਚ ਜਾਣਾ ਵੀ ਔਖਾ ਜਾਂਦਾ।
ਜਾਣਾ ਪੈ ਜਾਂਦਾ।
ਜਾਣਾ ਖਾਣਾ।
ਤੇ ਬਾਕੀ ਚਲੋ ਇਹਦੇ ਲਈ ਤੋਰਾ ਫੇਰਾ ਕਰਨਾ ਪੈਂਦਾ ਵੱਡੀ।
ਹਾਂਜੀ
ਹਾਂਜੀ ਹਾਂਜੀ ਹਾਂਜੀ।
ਅੱਜ ਵੀ ਬਿੰਦੇ ਭਿੰਦੇ ਚਾਰ ਤੁਸੀਂ ਵਹਿੜਾਂ ਲਿਆ ਕੇ ਸਾਹਮਣੇ ਪੇਸ਼ ਕਰਤੀਆਂ ਨੇ।
ਹਾਂਜੀ
ਜਸ਼ਨ ਪੁੱਤ, ਐ ਨੂੰ ਕੈਮਰਾ ਮਾਰ ਕੇ ਦਿਖਾ ਇੱਕ ਵਾਰੀ। ਚਾਰ ਵਹਿੜਾਂ ਨੇ, ਬਾਕੀ ਇੱਕ ਤੋਕੜ ਗੱਭਣ ਦਿਖਾਵਾਂਗੇ। ਇੱਕ ਵੱਛੀ ਜਰਸੀ ਆ, ਪਹਿਲਾ ਸੂਆ ਪਲੂਣ ਆ, ਕੋਈ ਮਹੀਨਾ ਕੁ ਅਗਦੀ ਸੂਪੀ ਆ, ਮਤਲਬ ਮਹੀਨਾ ਕੁ ਐਡਵਾਂਸ ਹੀ ਸੂਪੀ ਆ। ਬੜੇ ਛੋਟੇ ਮੁੱਲ ਦੇ ਵਿੱਚ ਮਿਲ ਜਾਣੀ ਆ ਤੁਹਾਨੂੰ। ਇੱਧਰ ਇੱਕ ਸੱਜਰ ਤਾਜੀ ਸੂਈ, ਮੈਲਾ ਮੂਲਾ ਮਾਰਦੀ, ਬਾਕੀ ਮਗਰ ਦੇ ਵੱਛਾ ਮੇਲ ਕਾਫ ਆ ਤੇ ਇੱਕ ਮਗਰ ਵੱਛੀ ਆ ਜਰਸੀ ਬਰੀਡ ਦੇ ਵਿੱਚ, ਵੱਛੀ ਕੱਦ ਕਾਠ ਵਾਲੀ ਆ। ਬਾਕੀ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਬਿੰਦੇ ਵੀਰ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ?
ਇੱਥੋਂ ਕਰ ਲਿਆ
ਵੀਰੇ ਇਧਰੋਂ ਕਰ ਲਈ ਜਾਂ ਇਧਰੋਂ ਕਰ ਲਈਏ ਜਾਂ ਵੱਡੇ ਤੋਂ।
ਠੀਕ ਆ। ਜਸ਼ਨ ਪੁੱਤ, ਮਾੜਾ ਜਿਹਾ ਲਾਗਿਓਂ ਇੱਕ ਵਾਰੀ ਤਸੱਲੀ ਨਾਲ ਇੱਕ ਵਾਰੀ ਵਹਿੜ ਦਾ ਪੂਰਾ ਸਟਰਕਚਰ ਦਿਖਾ ਦੇ। ਇਹ ਬਿੰਦੇ ਵੀਰ ਵੇਰਵਾ ਦੱਸਦੇ ਵੀ ਸੂਆ ਕਿੰਨਵਾਂ ਵਹਿੜ ਆ।
ਸੂਆ ਵੀਰ ਚਾਰ ਦੰਦ ਦੇ ਵੀ, ਚਾਰ ਦੰਦ, ਹਾਂਜੀ, ਦੋ ਖੜੀਆਂ।
ਚੌਗੀ ਚਾਰ ਦੰਦ, ਸਾਈਡਾਂ ਦੋ ਦੋ ਖੜੇ ਆ।
ਹਾਂਜੀ ਵੀਰੇ, ਤੀਜਾ ਦਿਨ ਅੱਜ ਆ।
ਅੱਜ ਦਿਨ ਕਿੰਨਾ ਸਮਾਂ ਕਿੰਨਾ ਹੋ ਗਿਆ? ਤੀਜਾ ਦਿਨ।
ਹਾਂਜੀ, ਤੀਜਾ ਦਿਨ।
ਠੀਕ ਆ।
ਐਤਵਾਰ ਸੂਈ, ਐਤਵਾਰ ਮੰਡੀੋਂ ਲਈ, ਐਤਵਾਰ ਸੂਈ ਜੋ, ਐਤਵਾਰ ਸੂਈ ਸਾਰਾ ਅੱਜ ਐਤਵਾਰ ਦੀ ਸੂਈ ਜੋ।
ਐਤਵਾਰ ਲਈ ਆ ਵੀ ਜੇਰ ਪ੍ਰੋਪਰ ਪਈ ਆ।
ਫੇਰ ਵੀ ਪਵਾਏ, ਫੇਰ ਅਸੀਂ ਲੱਦੀ ਜੇ ਵੀ ਮਸੇ ਉੱਥੋਂ ਡੱਬ ਵਾਲੀਆਂ।
ਲਓ ਵੀ ਜੇਰ ਪ੍ਰੋਪਰ ਦੋਸਤੋ ਪਈ ਆ।
ਹਾਂਜੀ, ਡੱਬ ਵਾਲੀਆਂ ਲਈ ਉਹਦੇ ਮੈਂ।
ਆਰਡਰ ਕੁਆਲਿਟੀ ਮੇਰਾ ਭਰਾ ਦੇਖੋ, ਬਾਕੀ ਥਣ ਤੁਹਾਡੇ ਸਾਹਮਣੇ, ਪਸਮ ਪਸਮ ਕੇ ਥਾਣਾ ਨਿਕਲ ਆਉਂਦਾ।
ਹਾਂਜੀ,
ਪੂਰਾ ਪੂਰਾ ਮੁੱਠੀ ਵਾਲਾ ਰਾਜੂ ਦੀ ਚਵਾਈ
ਮੈਂ ਵਧੀਆ ਵੀ ਪੋਲੇ ਚੋਣ ਵਾਲਾ।
ਹਾਂਜੀ।
ਠੀਕ ਆ, ਠੀਕ ਆ। ਕ੍ਰਾਸ ਬਰੀਡ ਆ ਦੋਸਤੋ, ਬਲੈਕ ਰੰਗ ਦੇ ਵਿੱਚ ਆ। ਫੇਸ ਵਿਖਾ ਦੇ ਮੇਰਾ ਵੀਰ, ਫੇਸ ਵੇਖ ਲਓ, ਕੋਈ ਲੱਤ ਛੜ ਨਹੀਂ ਮਾਰਦੀ ਕਿ ਬਿੰਦੇ ਮਾੜਾ ਹੱਥ ਉੱਤ ਲਾ ਕੇ ਤਸੱਲੀ ਨਾਲ ਹੀ ਵਿਖਾ ਦੇ, ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀ ਕਰੀ ਚਲੋ।
ਵੀਰ ਜੀ, ਉਹ ਕੰਮ ਨਹੀਂ ਹੈਗਾ ਇਹਨਾਂ ਦਾ।
ਸੂਈ ਸਵਾਈ ਆ, ਅੱਖੀ ਇਹਦੀ ਜੇਰ ਪੈਂਦੀ ਬਿੰਦਾ ਦਾ ਵੀ ਵੇਖੀ ਆ, ਅੱਖੀ ਜੇਰ ਪੈਂਦੀ ਵੇਖੀ ਆ, ਮਗਰ ਬੱਚਾ ਮੇਲ ਕਾਫ।
ਹਾਂਜੀ, ਇਹਦੀ ਜੇਰ ਦਾ ਸਾਰਾ ਕੁਝ ਆਪਣੇ ਕੋਲ ਟੈਗ ਹੈਗਾ ਵਾ। ਹਾਂਜੀ, ਇਹ ਮੰਡੀ ਸੂਈ ਆ ਤੇ ਵੀਰ ਜੀ ਲਈ ਇਹ ਮੁੜ ਜੇਰ ਪਈ, ਮੁੜ ਕੇ ਲੱਦ ਕੇ ਲਿਆਏ ਆ। ਇਹ ਦੋਵੇਂ ਮੰਡੀ ਲਿਆ ਮਾਲ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਲੈ ਵੀ ਪੁੱਤ, ਥੋੜਾ ਜਿਹਾ ਇੱਕ ਵਾਰੀ ਲਾਗਿਓਂ ਵਿਖਾ ਦੀ ਮਾੜਾ ਜਿਹਾ। ਆਹ ਦੇਖ, ਆਹ ਦੇਖੋ, ਆਹ ਲੈ ਵੀ, ਠੀਕ ਆ। ਉਦਾਂ ਪੂਰੀ ਠੰਡੀ ਧੀਰੀ ਆ।
ਹਾਂਜੀ,
ਬਾਕੀ ਚਲੋ
ਰਾਜ ਉਹ ਨਾ ਅਬ ਇੱਧਰ ਤੇ ਮਾੜਾ ਜਿਹਾ ਜ਼ਖਮ ਹੋਏ ਆ
ਇੱਕ ਆ ਮਾੜੇ ਨਾ ਥਾਣਾ ਦੇ ਜ਼ਖਮ ਹੋਏ ਮਾੜੇ ਜਿਹੇ।
ਇੱਧਰ ਵਿਖਾ ਦੇ,
ਹਾਂ
ਥਣਾ ਦਾ ਕਰਕੇ ਮਾੜਾ ਜਿਹਾ ਖਰਚ
ਬੱਚੇ ਬੱਚੇ ਨੂੰ ਮਾਰਿਆ ਮੂੰਹ ਮਾ ਕੀ ਚੱਕਰ।
ਹਾਂ, ਬੱਚੇ ਨੇ ਨਾਲੇ ਇਹ ਜੋ ਗੱਡੀ ਛਿੱਲੀ ਲੱਗੀ ਨਾ, ਗੱਡੀ ਛਿੱਲੀ ਗਈ ਮਰੀ ਜੀ
ਮਾਰਿਆ ਤਾਂ ਕਰਕੇ ਉਸ ਤਰ੍ਹਾਂ ਨਹੀਂ।
ਹਾਂ, ਮਾੜਾ ਖੋਰ ਖੋਰ ਪੈਰ ਬਚ ਗਿਆ ਹਨਾ।
ਲੱਗ ਡਾਲੇ ਨਾਲ ਛਿੱਲ ਗਿਆ। ਹਾਂਜੀ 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 ਹਾਂਜੀ, ਇਹ
ਬਾਕੀ ਚਲੋ ਇੱਕ ਸਾਈਡ ਤੇ ਹੀ ਆ, ਕੋਈ ਭਰਾ ਮਲਮ ਪੱਟੀ ਲਾ ਲੂਗਾ। ਤੇ ਬਾਕੀ
ਮਾੜਾ ਜਿਹਾ
ਜਿਹੜਾ ਮੜਾ ਕਰਦੀ ਆ ਇਹਨੇ ਭੁੱਖ ਦਾ ਰਾਤ ਕੋਈ ਹੈ ਕੁਛ ਨਹੀਂ ਤਾਰਦਾ ਉਹ ਛੱਡੀ ਮੜੀ ਜੀ।
ਚਵਾਈ ਚ ਭੂਰ ਛਿੱਟੇ ਤੋਂ ਰਹਿ ਤੇ ਠੀਕ ਆ। ਲੈ ਪਿੰਦੇ ਵੀਰ ਖੋਲ ਕੇ ਮਾੜਾ ਦਿਖਾਈਏ, ਤੋੜ ਕੇ ਦਿਖਾ ਦਿਆ ਜੀ।
ਦੇਖਿਓ ਪਿੱਛੇ
ਸੋ ਸੂਈ ਸਵਾਈ ਹੈ ਦੋਸਤੋ ਤਾਜੀ, ਜੇਰ ਪ੍ਰੋਪਰ ਦੀ ਗਾਰੰਟੀ ਤਸੱਲੀ ਰਹੂਗੀ ਤੁਹਾਨੂੰ, ਠੀਕ ਹੈ ਜੀ, ਕਿਉਂਕਿ ਅੱਖੀ ਜੇਰ ਜੂਰ ਪ੍ਰੋਪਰ ਪੈਂਦੀ ਵੇਖੀ ਆ ਵੀਰਾਂ ਨੇ। ਅੱਜ ਤੀਜਾ ਚੌਥਾ ਦਿਨ ਆ, ਵੱਛਾ ਮਗਰ ਆ। ਅਡਰ ਕੁਆਲਿਟੀ ਇੱਕ ਵਾਰੀ ਮੇਰਾ ਭਰਾ ਚੈੱਕ ਕਰੋ, ਅਡਰ ਬਹੁਤ ਸੋਹਣਾ ਕਰਮਾਂ ਵਾਲੀ ਨੂੰ। ਆਹ ਦੇਖੋ,
ਬਹਿ ਜਾ ਛੱਡਤੀ ਯਾਰ, ਕੋਈ ਨਹੀਂ।
ਆਹ ਦੇਖੋ ਜੀ, ਬਿਲਕੁਲ ਫਿਕਸ ਲੇਵਾ ਲੱਗਾ ਹੈ। ਕੱਦ ਤਕਰੀਬਨ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਵੀ ਕਹਿ ਸਕਦੇ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆਉਂਦੀ ਆ। ਐਨੂੰ ਆ ਪਿੰਦੇ ਇੱਥੇ ਰੋਕ ਲੈ ਇੱਕ ਮਿੰਟ ਵੀਰੇ। ਆਹ ਫੇਸ ਕੁਆਲਿਟੀ ਇਹਦੀ, ਮੂੰਹ ਮੱਥਾ ਚੈੱਕ ਕਰੋ ਤੁਸੀਂ। ਸੋ ਚੋਣ ਚਵਾਰੀ ਚੰਗੀ ਨਿਕਲੀ ਆ। ਥੋੜਾ ਜਿਹਾ ਇੱਧਰ ਬਹਿਣੀ ਵਾਲੇ ਪਾਸੇ ਮੈਂ ਤੁਹਾਨੂੰ ਇੱਕ ਵਾਰੀ ਲਾ ਕੇ ਵਿਖਾ ਦਾਂ। ਆਹ ਦੇਖੋ ਜੀ, ਆਹ ਦੇਖੋ। ਸੋ ਚਾਰੇ ਥਣਾਂ ਵਾਂਡਾ ਵਿਰਲਾ ਚੈੱਕ ਕਰੋ। ਆਹ ਲਓ ਜੀ। ਸੋ ਜਿੰਨੀ ਵੀ ਆ ਸਫਾਈਆਂ ਦੇ ਵਿੱਚ ਆ। ਤੇ ਬਿੰਦੇ ਵੀਰੇ ਇੱਕ ਵਾਰੀ ਫੇਰ ਦੱਸ ਦਈਏ, ਬੌਲੇ ਚੋਂ ਬਾਹਰ ਹੀ ਆਉਣ ਡਈ ਹੈ। ਕਿੰਨਾ ਕਾ 11 ਕੇ 12?
ਬੋਲੇ ਦੇ ਬਾਅਦ ਵੀਰ ਜੀ ਐਤਵਾਰ ਸੂਈ, ਐਤਵਾਰ ਲਈ, ਐਤਵਾਰ ਦੀ ਸੂਈ ਜੋ 11 12 ਕਿਲੋ ਹੈਗਾ ਜੀ ਵੀਰ ਜੀ। 10 ਕਿਲੋ ਗਰੰਟੀ ਦੇ ਦਾਂ ਵੀਰ ਜੀ, ਇਸ ਤਰ੍ਹਾਂ ਹੀ ਤਾਂ ਆਪਾਂ।
11 12 ਕਿਲੋ ਆ ਜੀ। ਲਓ ਜੀ, 10 ਕਿਲੋ ਦੀ ਗਾਰੰਟੀ ਮਿਲ ਜੂਗੀ, ਵੈਸੇ 11 12 ਹੋਵੇ ਨਾ ਹੋਵੇ।
ਹਾਂ ਵੀਰ ਜੀ, ਤਹਿ ਜੀ ਮਾਰੀਆਂ ਸੂਈ ਤਾਈ ਕਰਕੇ ਥੋੜੀ ਜਿਹੀ ਤਹਿ ਜੀ ਗਈ ਥੋੜੀ।
ਆ ਸਵੈਰ ਚੰਗੀ ਹੈ, ਬਾਕੀ ਕਾਫੀ ਕਲਰ ਜਿਹਾ ਰੰਗ ਆ, ਸੱਜਰ ਤਾਜੀ ਸੂਈ ਆ।
ਹਾਂ, 15 16 ਲੀਟਰ ਭਰਾ ਦੂਗੀ ਵੈੜ ਆ।
ਆਹ ਦੇਖੋ, ਬਾਕੀ ਭਾਂਡਾ ਭੁੰਡਾ ਕਰਮਾਂ ਵਾਲੀ ਦਾ ਬਹੁਤ ਸੋਹਣਾ ਗੋਲ ਭਾਂਡਾ, ਇਹ ਤਸੱਲੀ ਬਖਸ਼ਿਸ਼ ਹੈ ਆ।
ਹਾਂਜੀ ਹਾਂਜੀ
ਬਾਕੀ ਮੁੱਲ ਪੁੱਛ ਲਾਂਗੇ। ਬਿੰਦੇ ਮੁੱਲ ਕੀ ਕਰਤਾ ਵੀਰੇ ਦਾ?
ਵੀਰ ਜੀ, ਭਾਵੇਂ 55 ਕਰ ਲਈ ਜਾਂ ਮਰਜ਼ੀ ਕਰੀਏ, 50 ਹੀ ਦੇ ਦਾਂਗੇ ਉਸ।
50,000 ਦੀ,
ਹਾਂਜੀ
2000 ਰਾਜਵੀਰ ਛੋਟ 48,000 ਦੀ।
48,000 ਦੀ।
ਹਾਂਜੀ, 2000 ਛੋਟ 48,000।
ਠੀਕ ਹੈ ਵੀਰੇ। ਲਓ ਵੀ 2000 ਛੋੜ, 48,000 ਦੀ।
ਹਾਂਜੀ ਹਾਂਜੀ,
ਹਾਂਜੀ,
ਕਸਰਾਂ ਕੱਢ ਕੁੱਟ ਕੇ ਐਨ ਪੂਰੀਆਂ,
47,000 ਦੀ ਦੇ ਦਾਂਗੇ,
ਕਰ ਲਾਂ 47 ਦੇ ਦਾਂਗੇ।
ਲੈਣ ਦੇ ਵੀ 47,000 ਹੋ ਗਿਆ ਜੇ।
47,000।
ਹਾਂਜੀ
ਵੱਛੀ ਦੋਸਤੋ 47,000 ਦੀ ਮਿਲਣੀ ਮੇਰੇ ਭਰਾਵਾਂ ਨੂੰ, ਕਰ ਲਿਓ ਸੰਪਰਕ।
ਹਾਂਜੀ,
ਬੱਚਾ ਆਪਾਂ ਤੁਹਾਨੂੰ ਦਿਖਾ ਦਈਏ, ਆਹ ਬੱਚਾ ਜੇ ਇਹਦੇ ਮਗਰ ਕਾਲਾ, ਆਹ ਲਓ ਜੀ, ਇਹ ਬੱਚਾ ਮਗਰ ਦੇ ਮੇਲ ਕਾਫ ਆ, ਨਾੜੂਆ ਬਿਲਕੁਲ ਸੁੱਕਾ ਤੁਹਾਨੂੰ ਨਾਲ ਦਿਖਾਈ ਦਊਗਾ। ਇਹ ਬੱਚਾ ਮਗਰ, ਠੀਕ ਆ। ਸੋ ਜਿਹੜੀ ਅਗਲੀ ਵਹਿੜ ਤੁਹਾਨੂੰ ਦਿਖਾ ਰਹੇ ਆ, ਉਹਦੀ ਆ ਕਾਫੀ ਕਲਰ ਦੇ ਵਿੱਚ ਵੱਛੀ ਆ, ਵੱਛੀ ਵੀ ਤੁਸੀਂ ਦੇਖ ਲਓ, ਠੀਕ ਆ ਜੀ। ਬਾਕੀ ਆਪਾਂ ਦਿਨਾਂ ਦਾ ਵੇਰਵਾ ਲੈ ਲੈਂਦੇ ਆ।
ਬਿੰਦੇ, ਜਿਹੜੀ ਸੈਕਿੰਡ ਨੰਬਰ ਤੇ ਆਪਣੇ ਕੋਲ ਜਰਸੀ ਵੈੜ ਆ ਗਈ ਵੀਰੇ, ਕੀ ਵੇਰਵਾ ਇਸ ਵੈੜ ਦਾ?
ਹਾਂਜੀ ਵੀਰ ਜੀ, ਹੁਣ 12 ਲੀਟਰ, 12 13 ਲੀਟਰ ਥੱਲੇ ਦੁੱਧ ਹੀ ਉਹ 13।
12 13।
ਹਾਂਜੀ, ਇੱਥੇ 13 ਕੁ ਹੋਊਗਾ। ਇਹ ਗੱਡੀ ਸਬਰ ਕੇ ਵੀਰ ਜੀ, ਝੋਨੇ ਰੁੱਝੇ ਰਹੇ ਆ ਜੀ, ਮਾੜਾ ਘੱਟ ਹੱਥ ਵੱਜਦਾ ਹੁਣ ਥੋੜਾ ਜਿਹਾ ਇਹ।
ਠੀਕ ਆ। ਅੱਛਾ ਜੀ,
ਹਾਂਜੀ, ਇਹ ਚੱਕਰ ਥੋੜਾ ਸਾਂਭ ਤੋਂ ਜਾਂਦੇ ਡੰਗ ਥੋੜੀ ਜਿਹੀ ਝੋਨੇ ਝੋਨੇ।
ਠੀਕ ਆ, ਠੀਕ ਆ, ਠੀਕ ਆ। ਅੱਜ ਬਿੰਦੇ ਵੀਰੇ ਇੱਕ ਵਾਰੀ ਫੇਰ ਦੱਸ ਦਈਏ, ਦਿਨ ਕਿੰਨੇ ਹੋ ਗਏ ਸੂਈ ਨੂੰ?
ਵੀਰ ਜੀ, 15-20 ਦਿਨ ਹੋ ਚੱਲੇ ਵੀਰ ਜੀ,
ਵੀ 15-20 ਕੁ ਦਿਨ ਹੋ ਗਏ ਆ।
ਹਾਂਜੀ, ਰਾਜਵੀਰ ਜੀ, ਬੱਚਾ ਵਿਖਾ ਲਓ, ਕੋਈ ਵੀਰ ਭਰਾ ਦੀ ਸਮਝ ਲਾ ਲੇ,
20 ਦਿਨਾਂ ਹੋ, 20 ਹੋ ਗਈ ਆ, 20 ਦਿਨ, 20-25 ਦਿਨ ਵੀਰ
ਹਾਂ,
20 ਦਾ ਲਾ ਲੇ, 15 ਲਾ ਲੇ, ਜਿੰਨੇ ਦਾ ਮਰਜ਼ੀ ਲਾ ਲੇ।
ਜੀ ਹੋ ਚੱਲੇ ਇੱਥੇ ਆ।
ਠੀਕ ਆ ਜੀ।
ਹੁਣ ਵੀਰ ਜੀ ਚੱਕਰ ਵਾ ਵੱਛੀ ਇਹਦੇ ਮਹਾਰਾਜ ਵੀ
ਲਓ ਵੀ ਇਹਦੇ ਮਗਰ ਵੱਛੀ ਆ ਗਈ ਆ ਤੇ
ਚੋਣ ਤੋਂ ਬਾਅਦ ਹੀ ਉੱਠ ਕੇ ਭੂਰ ਛੱਟਾ ਨਹੀਂ ਕੋਈ,
ਭੂਰ ਛੱਡਾ ਕੁਛ ਨਹੀਂ ਵੀਰ ਜੀ ਇਹਦੇ
ਬਾਕੀ ਪਿੰਦੇ ਥਣ ਹੀ ਬੜਾ ਸਵਾਦੀ ਲੱਗਾ ਹਨਾ।
ਭਾਵੇਂ ਇਸ ਤਰ੍ਹਾਂ ਬਹਿ।
ਆਹ ਦੇਖੋ ਜੀ, ਸੋ ਥਣ ਵੇਖੋ ਦੋਸਤੋ, ਬਾਕੀ ਅਗਲੇ ਥਣਾਂ ਦੀ ਭਰਾ ਵੇਖੋ, ਇਹ ਅਗਲੇ ਥਣਾਂ ਦੀ ਚੋਣ ਆ ਤੇ ਇਹ ਮਗਰਲੇ ਥਣਾਂ ਦੀ ਚਵਾਈ ਤੁਹਾਨੂੰ ਦਿਖਾਉਣੇ ਆ।
ਮੋਗਾ ਹੀ ਵੀਰ ਜੀ।
ਕੋਈ ਕਿਸੇ ਰਕਮ ਦਾ ਵੰਗਾ ਰਸੀ ਵੇਖੋਗੇ ਤੁਸੀਂ ਨਹੀਂ ਪਾਇਆਗਾ, ਠੀਕ ਆ। ਆਹ ਮਗਰਲੇ ਥਣਾਂ ਦੀ ਆ, ਨੋਕ ਵਾਲਾ ਥਣ ਲੱਗਾ ਜਿਹਨੂੰ ਆਪਾਂ ਕਹਿ ਦਿੰਦੇ ਆ।
ਚੋਣ ਨਹੀਂ ਰਾਜਵੀਰ ਜੀ ਮਾੜੀ, ਨਾ ਕੋਈ ਭੂਰ, ਨਾ ਛੱਟਾ, ਨਾ ਕੋਈ ਢੱਕ ਹੋਣੀ, ਇਹ ਥੋੜਾ ਕੋਈ ਗੱਲ ਆ।
ਆਹ ਲਓ ਜੀ, ਬਿਲਕੁਲ ਫਾੜੀ ਵਾਲਾ ਚੱਡਾ ਲੇਵਾ ਕਰਮਾਲੀ ਨੂੰ ਲੱਗਾ, ਠੀਕ ਆ ਜੀ। ਤੇ ਕੱਦ ਇਹ ਵੱਛੀ ਦਾ ਵੀ ਚੰਗਾ ਹੈ। ਬਾਕੀ ਬੂਥੀ ਬਾਥੀ ਵੇਖੋਗੇ ਤੁਸੀਂ, ਜਰਸੀ ਬਰੀਡ ਦੇ ਵਿੱਚ ਆ ਜਾਂਦੀ ਆ। ਰੰਗ ਕਾਫੀ ਕਲਰ ਜਿਹਾ ਤੇ ਬਲੈਕ ਜਿਹਾ ਰੰਗ ਆ। ਮਗਰ ਵੀ ਵੱਛੀ ਏ, ਆਪ ਵੀ ਵੱਛੀ ਆ। ਇਹ ਬਿੰਦੇ ਵੀਰ ਚੌਗੀ ਏ,
ਚੌਕੀ ਚੌਕੀ ਰਾਜਵੀਰ ਜੀ।
ਇਹ ਵੀ ਚਾਰ ਦੰਦ ਵੀਰ ਜੀ, ਚਾਰ ਦੰਦ ਇਹ ਵੀ
ਚਾਰ ਦੰਦ ਵੱਛੀ ਆ ਜੀ, ਕਰੋ ਚੈੱਕ। ਆਹ ਦੇਖੋ, ਬਾਕੀ ਜਿਹੜੀ ਆ ਕਾਫੀ ਕਲਰ ਦੇ ਵਿੱਚ ਤੁਹਾਨੂੰ ਆ ਵੱਛੀ ਦਿਖਾਤੀ, ਇਸੇ ਵੱਛੀ ਵੈੜ ਦੀ ਆ।
ਆਹ ਅੱਛੀ ਹੈ।
ਤੇ ਇਹਦੇ ਥੱਲੇ ਬਿੰਦੇ 11 ਕੇ 12?
ਇਹ 12 ਹੋਊ, 12 12 13 ਲੀਟਰ, 12 13।
ਲਓ ਜੀ, 12 13, 12 13 ਲੀਟਰ ਬਿੰਦਾ ਵੀਰਾਂ ਦਾ ਵੀ ਇਹਦੇ ਥੱਲੇ ਹਾਜ਼ਰ ਆ।
ਹਾਂ, 12 12 ਲੀਟਰ ਗਰੰਟੀ ਦਾ ਵੀਰ ਜੀ।
ਬੂਥੀ ਵਿਖਾਈ ਮਾੜੀ ਜੀ, ਆਹ ਦੇ ਲੈ ਵੀ ਇਹ ਕਨਫਰਮ ਆ, ਕੋਈ ਇਹ ਨਾ ਮੇਰਾ ਭਰਾ ਕੇ।
ਹਾਂਜੀ ਹਾਂਜੀ
ਆਹ ਵੇਖੋ, ਦੋਂਦ ਚੌਗ ਛੇਕ ਦੀਆਂ ਹਜੇ ਕੰਨੀਆਂ, ਛੇਕ ਦੀਆਂ ਚੱਕੀਆਂ ਮੁੱਢੋਂ
ਹਾਂਜੀ
ਚੱਕੀਆਂ ਬਰਾਬਰ ਨਹੀਂ ਕੀਤੀਆਂ।
ਮਾੜੀਆਂ ਮਾੜੀਆਂ, ਹਜੇ ਬਰਾਬਰ ਤੇ ਆਧੇ ਚ ਨਹੀਂ ਗਈਆਂ।
ਹਾਂਜੀ।
ਲਓ ਜੀ, ਬਰਾਬਰ ਤੇ ਦੂਰ ਦੀ ਗੱਲ, ਹਜੇ ਮਾੜੀਆਂ ਮਾੜੀਆਂ ਬੁੱਟਾਂ ਦੇ ਵਿੱਚੋਂ ਮੁੱਢੋਂ ਹਜੇ ਚੱਕੀਆਂ ਹੀ ਆ, ਛੇਕ ਦੀਆਂ ਚੱਕੀਆਂ, ਕੰਨੀਆਂ ਵਾਲੇ ਦੁੱਧ ਦੰਦ ਖੜੇ ਆ। ਬੋਦੀ ਵਾਲੀ ਵੱਛੀ ਆ, ਛੋਟਾ ਕੰਨ ਆ। ਤੇ ਵੇਖੋ ਮੇਰਾ ਭਰਾ, ਠੀਕ ਆ ਜੀ, ਐਨ ਬਿਲਕੁਲ ਚੀਨੇ ਕਬੂਤਰ ਵਰਗੀ ਆ ਕਰਮਾਂ ਵਾਲੀ। ਵੈਸੇ ਰੰਗ ਬਲੈਕ ਆ, ਵੀਰਾਂ ਨੇ ਕਹਿਣਾ ਵੀ ਚੀਨਾ ਕਬੂਤਰ।
ਥਾਣ ਥੁਣ ਰਾਜਵੀਰ ਜੀ ਵਿਖਾਓ, ਥਾਣ ਦੇਖੋ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਲੱਗੀ ਨਾਲ।
ਆਹ ਵੇਖੋ, ਇੱਕ ਮਿੰਟ ਰੋਕ ਲਓ ਜੀ ਬਿੰਦੇ ਵੀਰੇ ਆਪਣੇ ਬਿੰਦੇ। ਆਹ ਦੇਖੋ ਜੀ। ਸੋ ਦੋਸਤੋ, ਕੋਈ ਵੀ ਆਪਣਾ ਸੱਜਣ, ਠੀਕ ਆ ਜੀ, ਜਿਹੜਾ ਮਰਜ਼ੀ ਆ ਵੇਖੋ, ਇਹ ਨਹੀਂ ਵੀ ਕੋਈ ਵੀ ਓਪਰਾ ਬੰਦਾ ਬਹਿ ਗਿਆ, ਕਿਸੇ ਭੈਣਾਂ ਨੇ ਚਵਾਈ ਕਰਨੀ ਆ ਤੇ ਕੋਈ ਭਰਾਈ ਦੀ।
ਥਾਣ ਤੋਂ ਧਾਰਾਂ ਪਾਉਣੀ ਸੀ।
ਆਹ ਦੇਖੋ, ਸੋ ਜਿੱਦਾਂ ਮਰਜ਼ੀ ਮੇਰਾ ਭਰਾ ਆਰਾਮ ਨਾਲ ਤੁਸੀਂ ਚਵਾਈ ਕਰ ਸਕਦੇ ਜੀ। 12 13, 12 13 ਲੀਟਰ ਇਹਦੇ ਥੱਲੇ ਹਾਜ਼ਰ ਆ, ਵੱਛੀ ਮਗਰ ਆ। ਬਾਕੀ ਕੱਦ ਕੁੱਦ ਤੋਂ ਉੱਤੋਂ ਪਿੰਡੇ ਪੁੰਡੇ ਦੀ ਵੀ ਚਮਕ ਦਮਕ ਵਾਲੀ ਵੈੜ ਆ, ਚਮਕ ਦਮਕ ਪੂਰੀ ਆ, ਠੀਕ ਆ।
ਬੱਚੇ ਕਰਦੇ ਮੜੀ ਜੀ
ਆਹ ਦੇਖੋ, ਆਹ ਮਗਰ ਵੱਛੀ ਹੈ ਕਾਫੀ ਕਲਰ, ਕੋਈ 15 ਦਿਨਾਂ ਦਾ ਮੰਨ ਲਓ, ਕੋਈ 18 ਦਾ ਮੰਨ ਲਓ, ਕੋਈ 20 ਦਾ ਮੰਨ ਲਓ, ਆਪਦੀ ਸਮਝ ਵੇਖ ਲਿਓ ਮੇਰੇ ਭਰਾਵੋ।
ਆ ਵੀ 20 ਦਾ ਮੰਨ ਲਿਓ ਚਾਹੇ ਕਰਾਂ ਸਮਝ ਵੇਖੇ। ਹਾਂਜੀ
ਤਸੱਲੀ ਕਰਨ ਆਉਣਾ ਹੁੰਦਾ, ਕਿਸੇ ਨੇ ਪੈਸਾ ਰੋਕੜਾ ਗਿਣ ਕੇ ਦੇਣਾ ਹੁੰਦਾ ਤੇ ਆਪਦੀ ਸਮਝ ਮੇਰਾ ਭਰਾ ਜ਼ਰੂਰ ਅਜਮਾ ਲਿਆ ਕਰੋ ਵੀ ਵੀਰ 2 ਦਿਨ ਉੱਤੇ ਵੀ ਹੋ ਸਕਦੀ ਹੈ, 2 ਦਿਨ ਘੱਟ ਵੀ ਹੋ ਸਕਦੀ ਆ, ਉਹ ਅੰਦਾਜ਼ਾ ਤੁਸੀਂ ਲਾ ਲਿਓ, ਠੀਕ ਆ। ਬਾਕੀ ਵੈੜ ਚੰਗੀ ਹੈ। ਅੱਛਾ ਬਿੰਦੇ, ਇੱਕ ਗੱਲ ਹੈ ਵੀਰੇ, ਚਵਾਈ ਅਗਲੇ ਪਿਛਲੇ ਥਣਾਂ ਦੇ ਵਿੱਚ ਕੋਈ ਲਾਂਭਾ ਤੇ ਨਹੀਂ ਆਉਂਦਾ, ਬਰਾਬਰ ਧਾਰ
ਹਾਂਜੀ। ਨਹੀਂ ਵੀਰ ਜੀ, ਲਾਮਾ ਕੰਮ ਵੀਰ ਜੀ ਆਪਣਾ ਹਜੇ ਤੱਕ ਬਾਪੂ ਦੀ ਕਿਰਪਾ ਹੀ ਹਜੇ ਤੱਕ ਨਹੀਂ ਲਾਮਾ ਨਹੀਂ ਆਇਆ ਵੀਰ ਜੀ ਕਿਤੇ ਵੀ।
ਆ।
ਉਹ ਕੰਮ ਵੀਰ ਜੀ ਨਹੀਂ ਵੇਖਦੇ ਕਿ ਨਾ ਭੋਰ ਛਟਾ ਕਿਤੇ ਵੀ, ਪਰ ਧਾਰ ਦਾ ਫਰਕ ਨਹੀਂਗਾ, ਧਾਰ ਦਾ ਫਰਕ ਨਹੀਂਗਾ, ਉਹ ਦਾ ਨਿੱਕਾ, ਪਰ ਇੱਕ ਧਾਰ ਦਾ ਫਰਕ ਨਹੀਂਗਾ
ਰਾਜਵੀਰ ਜੀ, ਇੱਥੇ ਵਿਖਾਓ, ਇੱਕ ਥਣ ਮਾੜਾ ਜਿਹਾ ਨਿੱਕਾ ਰੱਖਦੀ ਆ, ਥਣ ਇੱਕ ਧਾਰ ਦਾ ਫਰਕ ਹੋਵੇ ਤੇ ਸਾਡੀ ਗਾਂ ਲੱਗ ਕੇ ਘਰ ਦੇ ਗੱਡੀਆਂ ਕਹਿ ਨਹੀਂ ਦੇ।
ਵੀ ਮਤਲਬ ਇਹ ਆ ਵੀ ਭਾਵੇਂ ਕੋਈ ਗਲਾਸਾਂ ਗ੍ਰਾਮਾਂ ਚ ਚੋਵੇ
ਵੀ ਜੇ ਇੱਕ ਧਾਰ ਦਾ ਫਰਕ ਨਿਕਲੂਗਾ।
ਹਾਂਜੀ, ਭਾਵੇਂ ਕੋਈ ਲੀਟਰ ਨਾ ਚੋਲੇ, ਗਲਾਸੀ ਨਾ ਚੋਲੇ, ਜਿਤਨਾ ਮਰਜ਼ੀ ਚੋਲੇ,
ਆ।
ਹਾਂ,
ਇੱਕ ਧਾਰ ਦਾ ਫਰਕ ਉਹ ਸਾਡੀ ਗਾਂ ਦਾ ਤੇ ਘਰ ਦੇ ਕਿਰਾਇਆ ਵੀ ਦੇ ਦਾਂ ਗੱਡੀਆਂ।
ਜਿਹੜਾ ਕੰਮ ਵੀਰ ਜੀ।
ਠੀਕ ਆ ਭਾਜੀ। ਲਓ ਵੀ ਇਹ ਤਾਂ ਜਿਹੜੀ ਤਸੱਲੀ ਹੋ ਗਈ ਆ, ਠੀਕ ਆ।
ਹਾਂਜੀ
ਤੇ ਬਿੰਦੇ ਇਹ ਮੁੱਲ ਕੀ ਕਰਦੇ ਆ, ਦੇਣੀ ਕਿੰਨੇ ਦੀ? ਉਹ
ਵੀਰ ਜੀ, 50,000 ਦੇ ਭਲਾ 55 50 ਦੇ ਦਈਏ ਪੂਰੇ ਦੀ।
50 ਦੇ, 50 ਦੇ।
ਹਾਂਜੀ
ਬਿੰਦੇ ਘਰ ਥੋੜੇ ਦੂਰ ਆ, ਥੋੜਾ ਲਾਗੇ ਲਾ ਦੇ ਵੀ ਜਿਹੜੀ ਆ।
ਵੀਰ ਜੀ, ਜੇ ਕੋਈ ਜੋੜੀ ਲੈ ਲੈ ਵੀਰਾ ਫਿਰ 90,000 ਦੀ ਜੋੜੀ ਦੇ ਦੂੰ ਮੈਂ, ਇੰਨਾ ਕਰ ਦੂੰ ਵੀਰ ਜੀ।
ਫੇਰ ਆਈ ਵੀਰ ਜੀ 90,000 ਦੀ, ਤੇ ਜੇ ਕੋਈ ਕੱਲੀ ਲਊ ਤੇ ਫਿਰ 47 47 ਦੀ,
ਆ
ਫਿਰ 47 ਨਾ, ਜੇ ਜੋੜਾ ਲਊ ਫਿਰ 90,000
ਫੇਰ 47 47 ਦੀ ਏ।
ਤੇ ਜੇ ਜੋੜਾ ਲਊ ਫਿਰ 90 ਦਾ।
ਪਾਂਗਾ, 90 ਦਾ।
ਲਓ ਵੀ ਫੇਰ 47 47 ਦੀ ਪੈ ਗਈ ਏ, ਫੇਰ 94,000 ਦੀ ਜੋੜੀ ਬਣ ਗਈ ਆ।
ਹਾਂ, ਤੇ ਫਿਰ
ਹਾਂ,
ਤੇ ਜੇ ਜੋੜਾ ਲੈ ਲੈ ਫਿਰ 90, ਉਤਰਾ
ਜੋੜਾ ਲਊ ਤਾਂ 90।
90,000 ਦਾ ਜੀ, 90।
4 ਹੀ ਉੱਡ ਜਾਣਾ ਜੀ।
ਹਾਂਜੀ, ਚਾਰ ਹੀ।
ਹਾਂਜੀ
ਲਓ ਵੀ ਫਿਰ 45 45 ਦੀ ਫਿੱਟ ਬਹਿ ਗਈ ਮੇਰੇ ਵੀਰਾਂ ਨੂੰ।
ਹਾਂ
ਹਾਂਜੀ ਹਾਂਜੀ
ਚਾਹੇ ਕੋਈ ਚਾਚੇ ਮਾਮੇ ਫੁੱਫੜ ਵੀਰ ਜਿਵੇਂ ਰਿਸ਼ਤੇਦਾਰ ਮੰਗਾ ਲੇ ਵੀ ਮਾਮੇ ਚਾਚੇ ਨੇ ਮੰਗਾਉਣੀ ਆ, ਕੋਈ ਆਖੇ ਵੀ ਤੂੰ ਵੀ ਰਿਸ਼ਤੇਦਾਰ ਆ, ਵੀ ਤੂੰ ਵੀ ਯਾਰ ਸੱਜਣਾ, ਵੀ ਇੱਕ ਤੂੰ ਲੈ ਲਾ ਤੇ ਇੱਕ ਮੈਂ ਲਾ
ਹਾਂਜੀ ਹਾਂਜੀ
ਹਾਂਜੀ ਹਾਂਜੀ।
ਲੂੰਗਾ, ਤੇ ਇਹ 45 45 ਦੀਆਂ ਪੈ ਜਾਣੀਆਂ ਤੁਹਾਨੂੰ।
ਹਾਂਜੀ ਹਾਂਜੀ
ਜੇ ਰਾਜਵੀਰ ਜੀ ਕੱਲੀ ਲਊ ਕੋਈ ਫੇਰ 47 47 ਦੀ।
ਆ ਠੀਕ ਹੈ ਮਹਾਰਾਜ, ਠੀਕ ਆ। ਅੱਗੇ ਇੱਕ ਗੋਰੀ ਵਹਿੜ ਦਿਖਾਉਣੇ ਆ ਦੋਸਤੋ, ਗੋਰੇ ਰੰਗ ਦੇ ਵਿੱਚ ਆ, ਚਿੱਟਾ ਰੰਗ, ਤੋਕੜ ਗੱਭਣ ਮੈਨੂੰ ਲੱਗਦਾ ਬਿੰਦੇ ਵੀਰ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਗੱਭਣ ਵੀ, ਗੱਭਣ ਕਿੰਨੇ ਮਹੀਨਿਆਂ ਦੀ ਆ?
ਰਾਜ 7 ਮਹੀਨਿਆਂ ਦੀ,
ਸੱਤਾਂ ਦੀ ਵੀਰ ਜੀ। ਹਾਂਜੀ, ਗਾਬਾ ਦੁੱਧ
7 ਮਹੀਨੇ ਦੀ ਗੱਭ। ਦੁੱਧ ਕਿੰਨਾ?
4 ਕਿਲੋ।
4 ਲੀਟਰ ਵੀਰ ਜੀ ਹਲੇ।
4 ਲੀਟਰ ਦੁੱਧ ਵੀ ਆ।
ਹੁਣ ਵੀਰੇ ਗਰਮੀ ਫਿਰ ਖਲ ਘੱਟ ਪਾਈ ਦੀ, ਆਖਿਆ 100 ਗੱਲਾਂ ਹੁੰਦੀਆਂ ਵੀ ਗਰਮੀ ਜ਼ਿਆਦੀ ਹੈ ਨਾ ਜੇ, ਖਲ ਖਲ ਪਾਈ ਦੀ ਉਤਨਾ ਜਿੰਨਾ ਥੋੜਾ ਜਿਹਾ 100।
ਹਾਂ, ਵੱਡੀ ਮੁਸ਼ਕਲ ਇਹ ਆਉਂਦੀ ਹੈ ਕਈ ਵਾਰ। ਚਲੋ ਇੱਕ ਨਾ ਇੱਕ ਗਰਮੀ ਇੰਨੀ ਕੁ ਜ਼ਿਆਦੀ ਆ, ਥੋੜੇ ਵੰਡ ਪੈ ਜੇ, ਕਈ ਵਾਰ ਪਸ਼ੂ ਸਤਮਾਇਆ ਅੱਠਮਾਇਆ ਬੱਚੇ ਸੁੱਟਦੇ
ਹਾਂਜੀ, ਗਰਮੀ ਜ਼ਿਆਦੀ ਪੈਂਦੀ ਵੀਰ ਜੀ। ਨਹੀਂ ਵੀਰ ਜੀ, ਅਸੀਂ ਹੁਣ ਵੀਰ ਜੀ ਵੰਡ ਨੂੰ ਬੰਦ ਕੀਤਾ ਬਿਲਕੁਲ ਹੀ, ਵੰਡ ਨਹੀਂ ਵੀਰੇ ਉਤਨਾ ਜੋੜੀ ਜਨਾਂ ਦੇ ਹਾਂ ਸੱਤਾਂ ਦੇ ਵੀਰ ਜੀ।
ਆ। ਹੁਣ ਪੂਰੀ ਜਿਹੜੀ 7 ਮਹੀਨੇ ਦੀ ਆ।
ਹੁਣ ਵੀਰ 2 ਮਹੀਨੇ ਸੋਹਣ ਰਹਿ ਗਏ ਆ, ਅਸੂ ਸੂਪਣਾ ਇਹਨੇ।
ਲਓ ਜੀ, 7 ਮਹੀਨੇ, 2 ਮਹੀਨੇ ਰਹਿ ਗਏ ਸੂਣ ਚ, ਅਸੂ ਚ ਸੂਪ ਆ ਨਾ, ਠੀਕ ਆ ਜੀ।
ਹਾਂਜੀ
ਬਾਕੀ ਆ ਭਾਦੋਂ ਅਗਲਾ ਮਹੀਨਾ ਆਉਣਾ ਤੇ ਗਾਂ ਅਸੂ ਆਉਣਾ ਜੇ, ਠੀਕ ਆ ਜੀ।
ਹਾਂਜੀ, ਇਹ ਚੱਕਰ ਚੋਂ
ਸੋ ਹੁਣ ਇਸ ਵਕਤ 7 ਮਹੀਨੇ ਦੀ ਗੱਭ ਤੇ 4 ਕਿਲੋ ਦੁੱਧ ਤੇ ਚਵਾਈ ਦੀ ਚਾਰੇ ਥਣ ਵਰਦੇ ਪੂਰੇ।
ਵੀਰ ਜੀ ਮੈਂ ਐਨ ਇੱਕ ਨੰਬਰ ਵੀਰੇ ਚਵਾਈ ਸਾਂ, ਨਹੀਂ ਉਹ ਕੰਮ ਨਹੀਂ ਵੀਰ, ਭੂਰ ਛੱਟਿਆ ਸਾਡਾ ਗਰੰਟੀ ਹੋਈ।
ਲਓ ਵੀ ਸਮਾਂ ਆ ਜਾਣਾ, ਰੁੱਤ ਚੰਗੀ ਆ ਜਾਣੀ ਆ, ਤੇ ਨਾਲ ਦੀ ਨਾਲ ਕਿਸੇ ਭਰਾ ਨੇ ਕੱਲ ਨੂੰ ਸੇਲ ਵੀ ਕਰਨੀ ਹੋਈ ਤੇ ਚੰਗੀ ਰੁੱਤ ਦੇ ਵਿੱਚ 2 ਰੁਪਈਏ ਪੈਸੇ ਵੀ ਵੱਧ ਤੁਹਾਨੂੰ ਦੇ ਜੂਗੇ।
ਹਾਂਜੀ ਹਾਂਜੀ, ਚੰਗੀ ਰੋਟੀ ਸੋਹਣੀ ਵੀਰ ਜੀ।
ਹਾਂਜੀ ਹਾਂਜੀ, ਪੈਸੇ ਰਲਾ ਜੀ।
ਤੇ ਥਣ ਮੁੱਠੀ ਮੁੱਠੀ ਆ, ਚਾਰੇ ਥਣ ਆ, ਕੋਈ ਫੋਟ ਕੋਈ ਛਾਂਗ ਕੋਈ ਬੱਚਾ ਨਹੀਂ ਲੱਗਾ, ਚਾਰੇ ਥਣ ਮਿਲਣਗੇ, ਠੀਕ ਆ ਜੀ।
ਹਾਂਜੀ, ਅੰਦਰ ਮੜੀ ਬੰਨ ਲਾ, ਕੁਛ ਨਹੀਂ ਹੈਗਾ ਵੀਰ ਜੀ, ਐਨ ਓਕੇ ਵਿਚਾਰੇ ਥਾਣਾ
ਬਾਕੀ ਸਭ ਤੋਂ ਮੇਨ ਗੱਲ ਆ ਵੀ ਉੱਤੋਂ ਪਿੰਡੇ ਪੁੰਡੇ ਦੀ ਕਰਮਾਂ ਵਾਲੀ ਕੋਈ ਪੂਰੀ ਚਮਕ ਦਮਕ ਵਾਲੀ ਆ, ਕੋਈ ਵਾਧੂ ਘਾਟੂ ਨਿਸ਼ਾਨ ਨਹੀਂਗਾ, ਉੱਤੋਂ ਸਾਫ ਸੁਥਰੀ ਆ, ਠੀਕ ਆ। ਸੋ ਚਾਰੇ ਥਣ ਤੋਕੜ ਗੱਭਣ ਤੇ ਬਿੰਦੇ ਵੀਰ ਇਹਦਾ ਮੁੱਲ ਵੀ ਉਹੀ ਕਰ ਦਈਏ ਵੀ ਕੱਲ ਨੂੰ ਕੋਈ ਲੈ ਕੇ ਜਾਵੇ ਭਰਾ ਦੇ ਰੁੱਤ ਦੇ ਵਿੱਚੋਂ, ਜੇਕਰ ਕੋਈ ਸੇਲ ਕਰਨੀ ਚਾਹੁੰਦਾ ਮਾਤੜ ਵੀਰ ਨੂੰ ਜਾ ਕੇ ਤੇ 2 ਰੁਪਈਏ ਦਿੰਦੀ ਹੋਵੇ ਅਗਲੇ ਨੂੰ।
ਵੀਰ ਜੀ, 35,000 ਦੇ ਦਈਏ।
35,000 ਦੀ, 35 ਦੀ ਦੇ ਦਿਓ, ਹੋਰ ਮਾਰ ਦਈਏ ਛਾਲਾਂ।
ਹਾਂਜੀ,
ਰਾਜ 32,000 ਦੀ,
ਚਲੋ
32,000 ਦੀ,
32 ਵੀ ਰਹਿਣ ਦੇ, ਪ੍ਰਤਾਪ ਸਿੰਘ ਵਾਂਗੂ ਨੇ 32 ਮਾਰੀ, ਪੂਰੇ 31 ਦੀ ਕਰ ਦਈਏ।
ਹਲੋ ਵੀਰ ਜੀ,
32 ਮਾੜੀ ਹੈ, ਠੀਕ ਆ।
ਹਾਂ, 31 ਦੀ ਕਰ ਦਈਏ।
ਆ ਮਾੜੀ ਜੀ ਧੂਫ ਲਾਈ ਸੀ ਤੇ ਬਿੰਦੇ ਵੀਰ ਨੇ ਸੁੱਚ ਲਾਉਣਾ ਲੱਗਾ ਪੱਖੇ ਨੂੰ,
ਚਲੋ
ਹਾਂ,
ਤੇ ਕਿਤੇ ਮੰਨ ਲਾ ਵੀ ਧੂਫ ਲਾ ਲੱਗ ਗਿਆ ਦਾ ਗੁੱਟ ਤੇ ਬਿੰਦਾ ਬੁਰਕ ਕੇ ਵੱਜਾ, ਮੈਂ ਕਿਤੇ ਕਰੰਟ ਪੈਂਦਾ ਨਾ, ਨਹੀਂ ਇਹ ਧੂਫ ਲੈਣਾ।
ਉਹ ਕਰੰਟ ਲੱਗ ਗਿਆ, ਉਹ ਮੈਂ ਕਰੰਟ ਲੱਗ ਗਿਆ,
ਸਾਡੇ ਤਾਂ ਮਾਰਾ 32 ਮਾਰੀ, 31 ਕਰ ਦਈਏ, 31 ਦੀ ਦੇ ਦਈਏ।
ਕੱਤੀ ਜਾਂਦੇ ਇਹਨੇ ਕੱਤੀ ਕਰਾਈ ਜਾਂਦੇ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਲੈ ਵੀ ਇਹ 31,000 ਦੀ ਮੇਰੇ ਭਰਾਵਾਂ ਨੂੰ ਮਿਲ ਜਾਣੀ ਆ।
ਹਾਂਜੀ।
ਹਾਂਜੀ
ਇੱਕ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ ਵੀ ਇੱਕ ਵੱਛੀ ਤੁਹਾਨੂੰ ਦਿਖਾਉਣੀ ਆ, ਹਰੇਕ ਨੂੰ ਹੁੰਦਾ ਵੀ ਯਾਰ ਪੈਸੇ ਥੋੜੇ ਆ, ਜਾਇਜ਼ ਪੈਸੇ ਲਾਉਣੇ ਆ ਤੇ ਕੋਈ ਉਹੋ ਜਿਹਾ ਪਸ਼ੂ ਮਿਲ ਜੂਗਾ ਸਾਨੂੰ, ਪਰ ਮਿਲ ਜੂਗਾ।
ਵੀਰ
ਇਹ ਔਂਸਰਾਂ ਦੇ ਭਾਅ ਮਿਲ ਜਾਣੀ ਹੈ। ਏਡੀ ਵੱਛੀ ਔਂਸਰ ਕਿਸੇ ਨੇ ਸੇਲ ਕਰਨੀ ਹੋਵੇ ਤੇ 15,000, 18 17,000 ਦੀ ਵੇਚੇ।
ਜੀ ਵੇਖੋ, ਇੱਕ ਠੰਡੀ ਬੜੀ ਵੀਰ ਜੀ ਵੇਖੋ, ਆ ਵੇਖੋ ਵੇਖੋ, ਇਧਰ ਵੇਖੋ।
ਪਰ ਆਹ ਵੇਖੋ ਚੱਡਾ ਲੇਵਾ ਵੇਖੋ ਪੁੱਟਿਆ ਕਰਮਾਂ ਵਾਲੀ ਨੇ। ਆਹ ਵੇਖੋ ਮੇਰਾ ਭਰਾ, ਹਾਂ, ਕੋਈ ਔਂਸਰ ਵੱਛੀ ਨਹੀਂ ਦਿੰਦਾਗਾ ਇਹ ਤੁਹਾਨੂੰ ਮੇਰੇ ਭਰਾਵੋ।
ਇਹ 20 ਦੇ ਰਹਿੰਦੇ ਸੋ ਪੂਰੇ ਹੁੰਦੇ ਤੇ 20 ਦੇ ਪਏ ਬਾਕੀ ਇਹ ਵੀਰ ਜੀ ਇਹਦੇ। ਹਾਂਜੀ
ਇਹਨੇ 4-5 ਕਿਲੋ ਦੁੱਧ ਭਾਂਡੇ 'ਚ ਪਵਾ ਦੇਣਾ
ਵੀਰ ਜੀ, 8 ਵੀਰ ਜੀ, 8-9 ਲੀਟਰ ਦੁੱਧ ਕਰਦੀ ਵੀ ਵੱਛੀ, ਇਹ ਚੱਕਰ ਹੈਗਾ ਜੀ ਵੀਰ ਜੀ।
ਆ। ਇਹ ਬਿੰਦੇ ਵੀਰ, ਇਹਦਾ ਵੇਰਵਾ ਵੈਸੇ ਕੀ ਹੈ? ਸੂਈ ਅਗਦੀ ਹੈ ਥੋੜੀ ਜੀ, ਪਹਿਲੇ ਸੂਪੀ ਹੈ?
ਹਾਂ ਹਾਂ ਵੀਰ ਜੀ, ਪਹਿਲੇ ਸੂਪੀ ਨਾ 20 ਪਈਆਂ ਸੂਪੀ ਜੋ।
ਰਾਜਵੀਰ ਜੀ, ਇਹ 20 ਕੁ ਦਿਨ ਪਹਿਲਾਂ ਸੂਪੀ ਆ ਕੱਚੀ,
ਹਾਂ ਹਾਂ
ਹਾਂਜੀ,
ਵੀਡੀਓ ਆਪਣੇ ਕੋਲ ਇਹਦੀ ਸਾਰਾ ਕੁਝ।
ਹਾਂ
ਇਹ ਨਾ ਕੋਈ ਭਰਾ ਕੇ ਵੀ ਟੋਕਨ ਆ ਜਾਂ ਟੀਕੇ ਵਾਲੀ ਆ,
ਇਹ ਵੀ ਆਖੇ ਟੀਕੇ ਲਾ ਲਿਆ ਜੀ, ਉਹ ਕੰਮ ਸਾਡੇ ਕੋਲ ਉਹ ਵੀ ਕੰਮ ਨਹੀਂ ਹੈਗਾ ਜੀ।
ਹਾਂ,
ਹਾਂਜੀ
ਉਹ ਨਹੀਂ ਕੋਈ ਚੱਕਰ।
ਠੀਕ ਆ।
ਹਾਂਜੀ,
ਇਹ ਗੱਲ ਦੀ ਆਪਣੀ ਗਾਰੰਟੀ ਉਹ ਵੀਡੀਓ ਆਪਣੀ ਵਿਖਾ ਦਾਂਗੇ। ਇਹ
ਆ
ਇਹ ਚੱਕਰ ਆ।
ਵੀਰ ਤੁਹਾਨੂੰ ਚਾਹੀਦੀ ਦੁੱਧ 4-5 ਕਿਲੋ ਜੋ।
ਨਾਲ ਇਹ ਦਵਾਈ ਜੇਰ ਕਢਾ ਕੇ ਦਵਾਈ ਭਰਾਇਆ ਟੱਲੀ ਕੀਤੀ, ਕੋਈ ਮੈਲਾ ਨਾ ਗੰਦ ਪਿਲਣਾ ਮਾਰੂ ਡੰਗਾ, ਆਪਣੀ ਗਰੰਟੀ ਹੈ ਕੰਮ ਦੀ ਵੀ।
ਆ ਲਓ ਵੀ ਬੱਚਾ ਚਾਹੇ ਕਹਿ ਲਓ ਵੀ ਜਿਵੇਂ ਕੋਈ ਨਾ ਵਲਾ ਪੈ ਜੇ, ਪਸ਼ੂ ਪਹਿਲਾਂ ਸੂਪੇ ਜਾਂ ਦਵਾਈ ਉਹਦੀ ਪ੍ਰੋਪਰ ਰਖਾ ਕੇ ਅੰਦਰੋਂ ਪੂਰੀ ਸਾਫ਼ ਆ।
ਹਾਂਜੀ, ਇਹ ਚੱਕਰ ਆ, ਇਹ ਚੱਕਰ ਆ। ਹਾਂਜੀ, ਐਨ ਇੱਕ ਨੰਬਰ ਵੀਰ ਜੀ,
ਕੋਈ ਭਰਾ ਬਾਂਹ ਬੂਹ ਆਪਣਾ ਹੱਥ ਪਵਾ ਕੇ ਡਾਕਟਰ ਤੋਂ ਤੁਸੀਂ ਤਸੱਲੀ ਕਰਾ ਸਕਦੇ ਜੇ, ਅੰਦਰ ਦੀ ਸਾਫ਼ ਆ।
ਚੈੱਕ ਕਰਾ ਸਕਦੇ ਹੋ, ਤਸੱਲੀ ਕਰਾ ਲਓ। ਹਾਂਜੀ, ਜਦੋਂ ਵੀਰੇ 5 ਤੋਂ 4 ਲੀਟਰ ਗਰੰਟੀ ਦਵਾਂਗੇ।
4-5 ਕਿਲੋ ਦੁੱਧ,
ਹਾਂ, 4 ਦੀ
4 ਕਿਲੋ ਦੀ। ਲਓ ਵੀ 4 ਕਿਲੋ ਦੀ ਗਾਰੰਟੀ ਆ ਤੇ ਬਿਲਕੁਲ।
ਬਾਲੇ ਵੀਰ ਭਰਾ ਕਈ 4 ਕਿਲੋ ਵਾਲਿਆਂ ਤੋਂ ਇਹ ਡਰਦੇ ਵੀ ਟੀਕੇ ਟੂਕੇ ਨਾ ਲੱਗੇ ਹੋਣ।
ਟੀਕੇ ਵਾਲਾ ਕੰਮ ਜੀ ਹੋਊਗਾ
ਹਾਂ
ਉਹ ਚੀਜ਼ ਦੀ ਆਪਣੀ ਲਾਈਫ ਵਿੱਚ ਗਾਰੰਟੀ, ਉਹ ਵੀਡੀਓ ਸਭ ਕੁਝ ਵਿਖਾਵਾਂਗੇ।
ਆਪਣੇ ਕੋਲੇ।
ਠੀਕ ਆ ਜੀ।
ਹਾਂਜੀ
ਹਾਂਜੀ, ਟੀਕੇ ਲੱਗੇ ਹੁੰਦੇ ਆ।
ਕਈ ਵਾਰ ਦੋਸਤੋ ਟੀਕੇ ਟੂਕੇ ਲਾ ਕੇ, ਵੀਰ ਦਾ ਮਤਲਬ ਹੈ ਵੀ ਦੁੱਧ ਲਾ ਕੇ ਕਈ ਵੇਚੀ ਜਾਂਦੇ ਆ,
ਹਾਂਜੀ
ਹਾਂਜੀ ਹਾਂਜੀ।
ਪਰ ਇਹ ਆਂਦੇ ਵੀ ਆਪਾਂ ਇਹ ਕੰਮ ਤਾਂ ਆਪਾਂ ਸੁਣਿਆ ਜ਼ਰੂਰ ਆ, ਵੇਖਦੇ ਵੀ ਰਹੇ ਆ ਜ਼ਿੰਦਗੀ ਦੇ ਵਿੱਚ ਹੁੰਦੇ ਵੀ ਆ, ਪਰ ਇਹ ਵੱਛੀ ਦੇ ਵਿੱਚ ਕਿਸੇ ਭਰਾ ਨੂੰ ਇਹ ਉਲਾਂਭਾ ਨਹੀਂ ਆਊਗਾ ਵੀ ਕੋਈ ਟੀਕੇ ਲੱਗੇ ਆ।
ਹਾਂਜੀ, ਹੁੰਦੇ ਵੀਰ ਜੀ, ਬਹੁਤ ਜ਼ਿਆਦਾ ਕੰਮ ਹੁੰਦੇ ਆ ਵੀਰ ਜੀ। ਆਪ ਆ ਵੀ 25,000 ਦੀ ਵੱਛੀ ਲਈ ਸੀ ਪੂਰੇ ਦੀ ਆਪ ਇੰਨੇ ਦੀ ਇਹ।
ਠੀਕ ਆ। ਆਹ ਦੇਖੋ, ਸੋ ਵੱਛੀ ਚੈੱਕ ਕਰੋ ਮੇਰਾ ਭਰਾ, ਬਾਜ ਦਾ ਬੱਚਾ ਹੀ ਆ, ਜਿਵੇਂ ਉੱਡਦਾ ਬਾਜ ਦਾ ਬੱਚਾ।
ਹਾਂਜੀ,
ਵੇਖੋ ਬੋਦੀ ਵਾਲੀ ਵੱਛੀ ਆ ਜਰਸੀ ਬਰੀਡ ਦੇ ਵਿੱਚ। ਮੈਂ ਪਹਿਲਾਂ ਜ਼ਿਕਰ ਕਰਤਾ ਵੀ ਇੰਨੇ ਦੀ ਕਿਸੇ ਭਰਾ ਨੇ ਅਫਸਰ ਵੱਛੀ ਨਹੀਂ ਦੇਣੀ ਗੀ। ਇਹਨੇ 5-4 ਕਿਲੋ ਦੁੱਧ ਭਾਂਡੇ 'ਚ ਪਵਾਈ ਆ ਨਾ ਵੇਖੋ।
ਬਰੀਡ ਵੇਖੋ, ਬਰੀਡ ਵੇਖੋ ਰਾਜਵੀਰ ਜੀ ਕਿੰਨੀ ਆ।
ਹਾਂ,
ਥਾਣ ਦਿਖਾ ਦਿਆ ਕਰੇ
ਇਹਦੇ ਬਾਅਦ ਕੱਚੀ ਕੱਚੀ ਸੂਣ ਕਰਨ
ਵੱਛੀ ਚੰਗੀ ਆ ਉੱਤੋਂ।
ਵੀਰ ਜੀ, ਬਣ ਜਾਣੀ 10 ਤੱਕ ਪੂਰੀ ਬੰਡੂ ਚੱਡੀ ਵੀਰ ਜੀ ਇਹਦੀ।
ਜਿਵੇਂ ਜਿਵੇਂ ਰਾਜਵੀਰ ਜੀ ਦੇ ਦਿਨ ਪੂਰੇ ਹੋ ਗਏ ਨੇ, ਆਪੇ ਦੁੱਧ ਤੇ ਆਏ
ਬਾਕੀ ਨਹੀਂ ਨਹੀਂ, ਉਹ ਤਾਂ ਕੋਈ ਸਮੇਂ ਦੀ ਕਿਤੇ ਬਾਅਦ ਘਰ ਕਿਸੇ ਕੋਲ ਹੋ ਗਈ, ਕਿਤੇ ਬਾਂਡੇ ਦੀ ਗਰਮੀ ਦੀ ਕੋਈ ਵੱਧ ਪਾ ਪੂ ਦਿੱਤਾ
ਹਾਂਜੀ ਵੀਰ ਜੀ, ਗਰਮੀ ਵੀ ਜ਼ਿਆਦੀ ਹੈ ਨਾ, ਇਹ
ਵੀ ਆ।
ਕਿਤੇ।
ਗਰਮੀ ਹੋ ਪਈ ਨਾ ਜ਼ਿਆਦੀ,
ਗਰਮੀ ਜ਼ਿਆਦੀ ਪੈਂਦੀ ਆ।
ਹਾਂ, ਲੈ ਵੀ ਬਿੰਦੇ ਬਾਈ, ਬਾਕੀ ਥਣ ਥੁਣ ਵੀ ਬੜਾ ਲੈਦੇ ਲੱਗਾ ਯਾਰ।
ਕੋਈ ਕੋਰ ਨਹੀਂ, ਕੋਈ ਛਾਂਗ ਨਹੀਂ ਨਾਲ, ਇਹ ਨਹੀਂ ਵੀ
ਬਹੁਤ ਵਧੀਆ ਵੀਰ ਜੀ ਥਾਣਾ।
ਠੀਕ ਆ। ਤੇ ਮੇਰੇ ਭਰਾਵੋ ਵੱਛੀ ਇੱਕ ਹਿਸਾਬ ਦੀ ਮੁਫਤੀ ਮਿਲ ਜਾਣੀ ਆ, ਮੁਫਤੀ।
ਇਹ ਰੱਖੜੀ ਦਾ ਆਫਰ ਦੇਣਾ ਵੀਰ ਜੀ ਅੱਜ ਭੈਣਾਂ ਨੂੰ, ਐਵੇਂ ਰੱਖੜੀ ਦੇ ਦੋ ਕੋਨਾ ਕੋਈ ਸੱਚਾ ਸਕੀਮ ਆ, ਆ ਦੇ ਦੇਣੀ ਰੱਖੜੀ ਦਾ ਆਫਰ ਦੇਣਾ ਰੱਖੜੀ ਦਾ ਆਪਾਂ।
ਹਾਂ ਆ ਲਓ ਵੀ ਤੋਰ ਬਈ ਭਿੰਦੇ। ਅਜੇ ਵਾਕਿਆ ਜਿਹੜਾ ਦੋਸਤੋ ਅੱਜ ਰੱਖੜੀ ਦੇ ਤਿਉਹਾਰ ਤੇ ਬਿੰਦਾ ਵੀਰਾਂ ਦਾ ਵੀ ਇੱਕ ਆਪਾਂ ਭੈਣਾਂ ਨੂੰ ਇੱਕ ਤੋਹਫਾ ਹੀ ਦੇਣਾ।
ਇਹ ਰੱਖੜੀ ਦੇ ਵੀ ਇਹ ਸ਼ਗਨ ਹੀ ਦੇਣਾ, ਇਹ ਵੀ ਸ਼ਗਨ ਦਾ ਦੁੱਧ ਪੀਵੇ ਮਾਤੜ ਜਾ ਕੇ ਵਿਚਾਰਾ, ਮਾਤੜ ਨੂੰ ਹੁੰਦਾ ਵੀ ਡੰਗਰ ਲਈਏ ਕੋਈ ਵਾਰੇ ਨੂੰ, ਡੰਗਰ ਵੀ ਜੀ ਮਹਿੰਗਾ ਬੜਾ ਹੋ ਗਿਆ ਹੋਣਾ।
ਠੀਕ ਆ ਜੀ। ਆਹਾ, ਦੁੱਧ ਪੀਵੇ ਤੇ ਬਸ। ਆਹਾ, ਮਹਿੰਗਾ ਬੜਾ ਹੋ ਗਿਆ।
ਚਲ ਆਖਿਆ ਕੋਈ ਗਰੀਬ ਹੀ ਪੀ ਲੈ ਦੁੱਧ ਜਾ ਕੇ। ਥਾਂ ਵੀ ਜੀ ਬਹੁਤ ਵਧੀਆ ਥਾਂ ਮੁੱਠੀ ਵਾਲਾ ਵੇਖੋ
ਹਾਂ, ਚੰਗੀ ਆ ਵੱਛੀ। ਲੈ ਵੀ ਬਿੰਦੇ, ਦੇਣੀ ਕਿੰਨੇ ਦੀ? ਹਾਂ ਨਾਲ?
ਵੀਰੇ, ਜਿੰਨੇ ਦੇ ਮਰਜ਼ੀ ਕਹਿ ਦਿਓ, ਤੁਹਾਡੇ ਹੁਣ ਤੁਹਾਡੇ ਨਾਲ ਹੀ ਤੁਸੀਂ ਸਾਹਿਬ, ਤੁਸੀਂ ਜਿੰਨੇ ਕਦੇ ਉਹਨੇ ਤੈਨੂੰ ਕੋਈ ਨਾ ਦੂਜਾ ਤੈਨੂੰ ਰੱਖਣਾ ਨਹੀਂ ਆ।
ਇਹਦਾ ਇਹ ਕਿ ਤੁਸੀਂ ਦੱਸਣਾ ਜਿੰਨੇ ਦੀ ਆਖੋ।
ਹਾਂ,
ਜਿੰਨੇ ਦਾ ਆਫਰ ਤੁਸੀਂ ਦੇ ਦਿਓ ਭੈਣਾਂ ਰੱਖੜੀ ਦੇ ਦੇਣਾ ਆਫਰ ਅੱਜ।
ਲਓ ਵੀ ਇਹੋ ਜਿਹੀ ਵੱਛੀ ਦੋਸਤੋ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਅਫਸਰ ਵੱਛੀ ਹੋਏ ਕੋਈ 15,000 ਦੀ, ਕੋਈ 14,000 ਦੀ, ਕੋਈ 18,000 ਦੀ ਵੀ ਵੇਚ ਸਕਦਾ।
ਹਾਂਜੀ
ਪਰ ਇਹ ਕਰਮਾਂ ਦੀ ਸੂਈ ਸਵਾਈ ਹੈ, ਚਲੋ ਘੱਟ ਘੱਟ ਕੇ ਸੂਈ ਹੈ, ਅਗਦੀ ਸੂਪੀ ਹੈ, ਮਹੀਨਾ ਖੰਡ।
ਹਾਂਜੀ, ਆ ਵੀ 25,000 ਦੇ ਪੂਰੇ ਲਈ ਵੇਖੀ ਆ ਵਾ, ਆਪ ਲਈ ਖਰੀਦੀ ਸੀ ਗੱਭਣ ਵੱਛੀ,
ਤੇ 25,000 ਦੀ ਬਿੰਦਾ ਦਾ ਵੀ ਲਈਏ। ਅੱਜ ਨਾ ਤਾਂ ਬਿਲਕੁਲ ਤੁਹਾਨੂੰ 15 ਦੀ ਮਿਲਣੀ ਆ, ਨਾ ਹੀ 12 ਦੀ ਮਿਲਣੀ ਆ, ਤੇ ਬਿੰਦੇ ਵੀਰ ਨੂੰ ਕਹਾਂਗੇ 10,000 ਦੇ ਵਿੱਚੋਂ ਮਾਣ ਤਾਣ ਕਰਦੇ ਵੀ ਆਟਾ ਸਾਟਾ ਹੀ ਆ ਵੀ ਹੁਣ ਤੂੰ ਵੇਖ ਲੈ ਕਿੰਨਾ ਕਰਨਾ ਹੈ।
ਜਿੰਨੇ ਦੇ ਦੇ ਦਿਓ।
9000 ਦੀ ਰਾਜਵੀਰ ਦੇ ਦਾਂਗੇ।
ਇਹ ਵੀਰੇ ਸਾਡਾ ਫਿਰ ਪੂਰਾ ਸਕੀਮ ਲਾਤਾ ਛਕਣਾ ਅੱਜ ਤੇ।
ਹਾਂ ਹਾਂ ਹਾਂ
9000 ਦੀ ਪੂਰੇ ਦੀ ਦੇ ਦਾਂਗੇ।
ਗੋਲੀ ਗੱਲ ਜਾ ਕੇ ਆਖੂ ਵਾਕਈ ਵੀਰ ਤੁਹਾਡੇ ਆ ਵੀਰ, ਚਲੋ ਕੋਈ ਗੱਲ ਵੀ ਕਰਮ ਤੁਹਾਡੇ
ਹਾਂ
ਤੇ ਸਾਂਭਣ ਵਾਲਾ
ਕਰਮਾਂ ਦੇ
ਹਾਂ
ਲੈ ਜੇ, ਬੱਚੀ ਨਹੀਂ ਪਾਈ ਰਾਜਵੀਰ।
ਕੋਈ ਆ ਗਰੀਬ ਜਿਹਾ ਦੁੱਧ ਪੀ ਲਓ, ਇਹ ਸੀਸਾ ਦੋ ਵੀਰ ਜੀ।
ਆਰੇ ਸੀਸਾਂ ਦਊਗਾ ਕੋਈ।
ਵੀਰ ਇਹਨੂੰ ਇੱਕ ਕੰਮ ਹੈਗਾ ਵਾ, ਇਹਨੂੰ ਖਾਲਦਾ ਵੀ ਚਲੇ ਆਟਾ ਪਾਉਣਾ ਕਲਰ ਫਿਰ ਉਸੇ ਮਿਲਣਾ ਇਹਨੇ।
ਚੱਲ
ਵੀ ਖਾਣ ਨਹੀਂ ਦੇਣਾ, ਮੈਂ ਖਾਲ ਨਹੀਂ ਪਾਉਣਾ, ਆਟਾ ਧੂੜੋ ਮਾੜਾ ਜਿਹਾ ਉਸੇ ਵੇਲੇ ਪਸੂਗੇ।
ਆ ਚਲੋ ਉਹ ਤਾਂ ਜਿਹੜੇ ਸਾਈਂ ਆ, ਜਿੱਥੇ ਗਜਾਲੀ ਉੱਥੇ ਗਜਾਲੂ ਅਗਲਾ।
ਹਾਂ, ਆਟਾ ਭੋਰਾ ਪਾਉਣਾ ਪੈਂਦਾ ਗੜੀ ਮੁੱਠੀ ਤੇ।
ਠੀਕ ਆ।
ਤੇ ਗਾਂ ਖਾਂਦੀ ਉਤਨਾ ਵਾਧੂ ਆ,
ਹਾਂ, ਉਹ ਹੁੰਦੀ ਆ
ਹਾਂ
ਚੋਣ ਲੱਗਿਆ ਕੋਈ ਨਹੀਂ ਖਾਂਦੀ।
ਕਿਉਂ ਲਗਾ ਆਪਾਂ ਆਟਾ ਲੈਣਾ, ਆਟਾ ਮਿਲਣਾ ਇਹਨੇ, ਆਟਾ ਪਾਉਣਾ ਆਪਣਾ ਮੁੱਠੀ ਦਾ।
ਆ ਗੇਜ ਪਈ ਹੈ ਧੂੜੇ ਦੀ ਆਟੇ ਦੀ।
ਹਾਂ, ਧੂੜੇ ਪਈ ਗਏ ਇਹਨੂੰ।
ਲਓ ਵੀ ਇਹ ਸਿਰਫ 9000 ਦੀ ਮਿਲਣੀ ਆ, 9000 ਦੀ ਵੈੜ ਆ।
ਆਰੇ ਘਾਟਾ ਤੇ ਵੀ ਫੋਨ ਲਾਇਆ ਵੀਰ ਜੀ, ਔਰ ਪੰਜੇ ਲਾਰੇ ਕਿਧਰੋਂ ਦੂਣ ਗਈਆਂ, ਸਾਰੀ ਕਟੇ ਗਈਆਂ ਵੀਰ ਜੀ ਦੀਆਂ।
ਚਲੋ ਜੀ, ਬਿੰਦਾ ਦਾ ਵੀ ਖਰੀਦੀ ਸੀ ਬੱਚੀ ਸ਼ੌਂਕ ਨਾਲ, ਬਾਜ ਦਾ ਬੱਚਾ 25,000 ਦਾ ਲਿਆ ਸੀਗਾ।
ਕੋਈ ਗੱਲ ਨਹੀਂ ਵੀਰ ਜੀ। ਹਾਂਜੀ ਹਾਂਜੀ
ਚਲੋ ਅਗਦੀ ਸੂਪੀ ਆ, ਕਿਸੇ ਭਰਾ ਨੇ ਖੇਚਲ ਉਵੇਂ ਦੀ ਕੀਤੀ ਹੈ ਵੀ ਥੋੜਾ ਗਰਮ ਸ਼ਰਤ ਜ਼ਿਆਦਾ ਕਿਤੇ ਪਾਈ ਜਾਣਾ ਵੀ ਪਸ਼ੂ ਸਾਡਾ ਲਿੱਸਾ ਨਾ ਰਹਿ ਜੇ, ਤੇ ਉਹਦੇ ਕਰਕੇ ਕਿਤੇ ਨਾ ਕਿਤੇ ਪਸ਼ੂ ਮਹੀਨਾ ਪਹਿਲਾਂ ਸੂਪਿਆ, ਕੱਚਾ ਸੂਪਿਆ।
ਹਾਂਜੀ।
ਤੇ ਅੱਜ ਤੁਹਾਨੂੰ ਜਿਹੜੀ 9000 ਦੀ ਮਿਲ ਜਾਣੀ ਹੈ, 4-5 ਕਿਲੋ ਦੁੱਧ ਚਵਾਈ ਜਾਣਾ ਇਹਨੇ ਕਰਮਾਂ ਵਾਲੀ ਨੇ। ਇਹ ਅੱਜ ਨਗ ਨੇ ਤੁਹਾਨੂੰ ਵਿਖਾਏ ਟੋਟਲ 4। ਕਰੋ ਸੰਪਰਕ, ਨੰਬਰ ਸਕਰੀਨ ਦੇ ਉੱਪਰ ਲਾ ਦਿੱਤਾ ਜਾਊਗਾ ਵੀਰ ਬਿੰਦੇ ਭਿੰਦੇ ਦਾ। ਬੋਲਦੇ ਨੰਬਰ ਬਿੰਦੇ ਵੀਰ ਭਿੰਦੇ।
6258 11270।
ਹਾਂ ਠੀਕ ਆ ਜੀ,
ਹਾਂਜੀ
98765 04080।
ਚਲੋ ਜੀ।
ਵੀਰ ਜੀ, ਅਸੀਂ ਇਹ ਬੇਨਤੀ ਕਰਦੇ ਹਾਂ, ਇੱਥੋਂ ਵੀ ਚੈੱਕ ਕਰਕੇ ਫਿਰ ਲੈ ਕੇ ਜਾਓ।
ਆ ਆ
ਜਿਹੜੀ ਗਾਂ ਗੱਭਣ ਲੈਣੀ ਕਿਸੇ ਨੇ, 2 ਮਿੰਟਾਂ ਕੰਮ ਵੀ ਡਾਕਟਰ ਨੇ ਕਰਾਂ ਫੋਨ, ਚੈੱਕ ਕਰਾ ਕੇ ਲੈ ਕੇ ਜਾਓ।
ਆ
ਇਹ ਵੀਰ ਜੀ
ਵੀਰ ਜੀ, ਸਵੇਰ ਤੱਕ ਪਤਾ ਲੱਗਾ ਕੀ ਬਣ ਜਾਂਦਾ, ਗਰਮੀ ਜ਼ਿਆਦਾ ਪੈਂਦੀ ਆ।
ਰਾਜਵੀਰ ਜੀ, ਜਦ ਆਨਲਾਈਨ ਮੰਗਾਉਂਦਾ ਨਾ, ਆਪਦਾ ਘਰੇ ਗੱਡੀ 'ਚ ਲਾਉਂਦੇ ਸਰ ਚੈੱਕ ਕਰਾ ਜੇ ਗਾਂ ਖਾਂਦੀ ਤਾਂ ਸਾਡੀ ਗਾਂ ਚੱਲਦੀ।
ਲਾਉਣਾ ਚੈੱਕ ਕਰਾ ਲਓ, ਮੁੜ ਕੇ ਲਾਵਾਂ ਲੈਣਾ ਵੀਰ ਜੀ ਅਸੀਂ। ਸਾਡੇ ਗਰੰਟੀ ਜੇ ਗੱਡੀ ਲਾਉਣ ਗਏ ਚੈੱਕ ਕਰਾਓ ਜਾ ਕੇ ਉਹਦੀ,
ਬਿਲਕੁਲ ਬਿਲਕੁਲ। ਹਾਂ
ਜੇ ਚੋਣ ਨੂੰ ਫੜਨਾ ਤੇ ਜਾ ਕੇ ਉਹਨੂੰ ਚੋਲੋ, ਉਹਨਾਂ ਦੇ ਗੱਡੀ ਵਾਲਾ ਬੈਠਾ ਰਹੂਗਾ
ਤੇ ਮੁੜ ਕੇ ਰਹੇਗੀ,
ਹਾਂ
ਮੁੜ ਕੇ ਉਹਦਾ ਮੁੜ ਕੇ ਸਾਡੀ ਬਾਅਦ ਕੋਈ ਗਰੰਟੀ ਨਹੀਂ ਹੈਗੀ ਵੀਰ ਜੀ, ਘਰੋਂ ਬਾਹਰ ਦੇ ਕੋਈ ਗਰੰਟੀ ਨਹੀਂ ਹੈਗੀ ਬੂਹੇ ਬਾਹਰ ਦੀ,
ਤੇ ਉਹ ਵੀ ਖਾਲੀ ਕਰ ਉਹਦੇ ਬਾਅਦ ਕੋਈ ਗੱਡੀ ਕੋਈ
ਬਿਲਕੁਲ ਜੀ ਬਿਲਕੁਲ, ਆਪਾਂ ਤਾਂ ਸਦਾ ਕਹਿੰਦੇ ਆ ਬਿਲਕੁਲ ਜੀ, ਇਹ ਗੇਟੋਂ ਅੰਦਰ ਗਾਰੰਟੀ ਤਸੱਲੀ ਆ ਜਿੱਥੋਂ ਤੱਕ ਵੀ।
ਇੱਥੋਂ ਗਰੰਟੀ ਦਿਓ। ਕੀ ਆਂਦਾ ਹੁੰਦਾ ਕਿ ਵੀਰ ਜੀ ਗਰਮੀ ਵਿੱਚ ਜਾ ਕੇ ਡੰਗਰ ਬਿਮਾਰ ਹੋ ਜਾਂਦਾ ਵੀ ਤਾਂ ਡੰਗਰ ਬੁਖਾਰ ਤੇ ਸਾਡੇ ਕਿਹੜੇ ਵਾਸਤੇ ਗੱਲ ਹੋ ਜਾਂਦੀ ਕਿਤੇ।
ਮੈਨੂੰ ਲੱਗਦਾ ਵੀਰੇ ਕਈ ਇਹੋ ਜਿਹੇ ਬੰਦੇ, ਚਲੋ ਆਪਾਂ ਜ਼ਿਆਦਾ ਸਮਾਂ ਨਹੀਂ ਲੈਣਾ ਹੈਗਾ, ਡੰਗਰ ਲੈ ਜਾਂਦੇ ਆ, ਕਈ ਵਾਰ ਪਸ਼ੂ ਜਾਂਦੇ ਆ ਸਫਰ ਤੋਂ ਟੈਂਪਰੇਚਰ ਅਪ ਡਾਊਨ ਹੋ ਜਾਂਦਾ, ਪਸ਼ੂ 2 ਦਿਨ ਪੱਠੇ ਨਹੀਂ ਖਾਂਦਾ, ਅਗਲਾ ਉਹ ਲਾਂਭੇ ਦਿੱਤੀ ਜਾਂਦਾ ਵੀ ਖਾਂਦਾ ਹੀ ਕੁਝ ਨਹੀਂ ਪਰ।
ਹਾਂਜੀ, ਹੋਇਦਾ ਮੁੜ ਖਾਂਦੇ ਆ ਵੀਰੇ, ਇੱਥੋਂ ਚੈੱਕ ਕਰੋ, ਖਾਂਦੇ ਪੱਠੇ ਤੱਕ ਚੈੱਕ ਕਰਕੇ ਲੈ ਕੇ ਜਾਓ ਆਪਦੀਆਂ।
ਹਾਂ ਤੇ ਬਾਕੀ ਮੇਰਾ ਭਰਾ ਜਾ ਕੇ ਦੋਸਤੋ ਚੈੱਕ ਕਰਾਇਆ ਕਰੋ, ਠੀਕ ਆ ਜੀ। ਬਾਕੀ ਫੀਵਰ, ਬੁਖਾਰ, ਟੈਂਪਰੇਚਰ ਚੈੱਕ ਥਰਮਾਮੀਟਰ ਦੇ ਨਾਲ ਹੋ ਜਾਂਦਾ, ਸਾਰੇ ਭਰਾ ਜਾਣਕਾਰ ਆ।
ਹਾਂਜੀ
ਚੈੱਕ ਕਰਿਆ ਕਰੋ ਵੀ ਪਸ਼ੂ ਨੂੰ ਅਪ ਤੇ ਨਹੀਂ ਹੋ ਗਿਆ, ਡਾਊਨ ਤੇ ਨਹੀਂ ਚੱਲ ਰਿਹਾ, ਤਾਂ ਕਰਕੇ ਪੱਠੇ ਤੇ ਨਹੀਂ ਛੱਡੀ ਫਿਰਦਾ। ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਦਿਆ ਕਰੋ। ਠੱਗੀ ਆ
ਤੇ ਵੀਰ ਜੀ, ਇੱਕ ਅਸੀਂ ਇਹ ਬੇਨਤੀ ਕਰਦੇ ਵੀ ਪੈਸੇ ਇੱਥੇ ਲਾ ਕੇ ਲੈ ਕੇ ਫਿਰ ਡੰਗਰਾਂ ਤੇ ਘਲਾਉਣਾ ਜੋ ਵੀਰ ਜੀ, ਬਹੁਤ ਜ਼ਿਆਦਾ ਰੌਲਾ ਪੈਂਦਾ, ਪੈਸੇ ਅਸੀਂ ਲੈ ਕੇ ਫਿਰ ਡੰਗਰ ਦਵਾਉਣਾ, ਗੁੱਸਾ ਕੋਈ ਨਾ ਹੋਵੇ, ਦੋ ਦਿਨ ਲੈ ਜਾਓ ਆ ਕੇ ਲੈ ਕੇ ਜਾਓ ਪਿਆਂਗੇ
ਆ ਨਹੀਂ ਨਹੀਂ ਨਹੀਂ, ਮੈਂ ਨਾ ਭਾਜੀ ਪਹਿਲਾਂ ਪੈਸੇ ਗਿਣੋ, ਪੈਸੇ ਗਿਣੋ, ਅਗਲੇ ਨੂੰ ਕਹਾਂ ਵੀ ਤਸੱਲੀ ਜਿੰਨੀ ਵੀ ਜੀ ਤੋੜ ਜੀ ਤਸੱਲੀ ਕਰੋ।
ਚੋ ਕੇ ਲੈ ਕੇ ਜਾਓ ਆਪਦੀ। ਹਾਂ, ਫੇਰ ਨਹੀਂ ਜਾਣਾ,
ਆਪਾਂ ਵੀਰਾਂ ਨੂੰ ਵੀ ਬੇਨਤੀ ਕਰਦੇ ਆ, ਪੈਸੇ ਤੁਸੀਂ ਲਾਉਣੇ ਆ, ਬਿਨਾਂ ਤਸੱਲੀ ਤੋਂ ਮਾਲ ਨਾ ਖਰੀਦੋ।
ਉੱਤੇ ਆਓ। ਹਾਂਜੀ, ਉੱਤੇ ਚੋ ਕੇ ਫਿਰ ਲੈ ਕੇ ਜਾਓ।
ਤੇ ਉਹ ਉੱਤੇ ਆ ਕੇ ਦੇਖੋ।
ਧੰਨਵਾਦ ਭਾਜੀ।
ਹਾਂਜੀ ਵੀਰ ਜੀ।
ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।